ਵਾਰਦਾਤ ਹੋਈ ਹੈ। ਗੁਰਸ਼ਰਨ ਨਾਮ ਦੇ ਸ਼ਖਸ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਦੋ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਖੁਦ ਆਪਣੇ ਆਪ ਨੂੰ ਵੀ ਗੋਲੀ ਮਾਰ ਲਿੱਤਾ। ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਕੋਠਾ ਗੁਰੂ ਪਿੰਡ ਦਾ ਉਹ ਘਰ ਹੈਗਾ ਜਿੱਥੇ ਸਵੇਰੇ ਅੱਜ ਕਰੀਬ 8 ਵਜੇ ਤੋਂ ਬਾਅਦ ਇਹ ਜਿਹੜੀ ਵਾਰਦਾਤ ਹੁੰਦੀ ਹੈ। ਗੁਰਸ਼ਰਨ ਨਾਮ ਦਾ ਸ਼ਖਸ ਹੈ ਜਿਹੜਾ ਦੱਸਿਆ ਗਿਆ ਕਿ ਦਿਮਾਗੀ ਪਰੇਸ਼ਾਨੀ ਸੀ ਕੋਈ ਪਰਿਵਾਰ ਦੇ ਵਿੱਚ, ਕੋਈ ਜ਼ਮੀਨ ਦਾ ਜਿਹੜਾ ਆਪਸੀ ਕਲੈਸ਼ ਇਹਨਾਂ ਦਾ ਚੱਲਦਾ ਸੀ, ਤਾਂ ਉਸ ਕਰਕੇ ਅੱਜ ਸਵੇਰੇ ਇਹਨੇ ਜਿਹੜੀ ਆ ਤਾਬੜਤੋੜ ਗੋਲੀਆਂ ਜਿਹੜੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ। ਤਾਂ ਖੁਦ ਗੋਲੀਆਂ ਚਲਾਉਣ ਵਾਲੇ ਸ਼ਖਸ ਨੇ ਖੁਦ ਆਪਣੇ ਆਪ ਨੂੰ ਵੀ ਜਿਹੜੀ ਹੈ ਗੋਲੀ ਮਾਰ ਲਈ। ਫਿਲਹਾਲ ਪੁਲਿਸ ਨੇ ਕਰੀਬ ਅੱਧਾ ਘੰਟਾ ਜਿਹੜਾ ਇਹਨੂੰ ਰਾਉਂਡ ਅਪ ਕਰਨ ਵਾਸਤੇ ਪੁਲਿਸ ਨੂੰ ਵੀ ਜਿਹੜੀ ਫਾਇਰਿੰਗ ਕਰਨੀ ਪਈ ਹੈ। ਤਾਂ ਕਾਫੀ ਦਹਿਸ਼ਤ ਦਾ ਮਾਹੌਲ ਇਸ ਪਿੰਡ ਦੇ ਵਿੱਚ ਹੋਗਾ। ਤੇ ਇਹ ਚੁਬਾਰਾ ਜਿਹੜਾ ਉੱਪਰ ਤੁਸੀਂ ਦੇਖ ਰਹੇ ਹੋ, ਇਸ ਚੁਬਾਰੇ ਦੇ ਵਿੱਚ ਇਹ ਗੁਰਸ਼ਰਨ ਸੀਗਾ ਜਿਹਨੇ ਉੱਤੋਂ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਤਾਂ ਜਿਹੜਾ ਉਹਦੀ ਡੈੱਡ ਬੋਡੀ ਨੂੰ ਕੋਈ ਚੱਕਣ ਆਉਂਦਾ ਸੀ, ਗੁਰਸ਼ਰਨ ਨੇ ਜਦੋਂ ਗੋਲੀਆਂ ਚਲਾਈਆਂ ਤਾਂ ਉਹ ਚੱਕਣ ਵਾਲਿਆਂ ਦੇ ਉੱਤੇ ਵੀ ਜਿਹੜੀ ਆ ਫਾਇਰਿੰਗ ਹੈ ਉਹ ਕੀਤੀ ਗਈ ਹੈ। ਤਾਂ ਇਹ ਇਸ ਵਕਤ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਪੂਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਵੀ ਪੂਰਾ ਵੈਰੀਫਾਈ ਕਰ ਰਹੀ ਹੈ ਕਿਉਂਕਿ ਇੱਕ ਵੱਡੀ ਘਟਨਾ ਜਿਹੜੀ ਹੈ ਸਵੇਰੇ ਸਵੇਰੇ ਅੱਜ ਇੱਥੇ ਵਾਪਰੀ ਹੈ। ਤਾਂ ਪਿੰਡ 'ਚ ਵੀ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਨੇ ਅੱਧਾ ਘੰਟਾ ਫਾਇਰਿੰਗ ਕਰਕੇ ਜਿਹੜਾ ਉਹਨੂੰ ਕੰਟਰੋਲ ਕੀਤਾ। ਤਾਂ ਉਸ ਤੋਂ ਬਾਅਦ ਜਦੋਂ ਉਹਨੇ ਦੇਖਿਆ ਉਹਦੀਆਂ ਕੋਈ ਗੋਲੀਆਂ ਜਾਂ ਤਾਂ ਖਤਮ ਹੋ ਗਈਆਂ, ਤਾਂ ਉਹਨੇ ਖੁਦ ਆਪਣੇ ਆਪ ਤੇ ਵੀ ਜਿਹੜੀ ਹੈ ਗੋਲੀ ਮਾਰ ਕੇ ਜਿਹੜੀ ਹੈ ਆਪਣੀ ਵੀ ਜਿਹੜੀ ਹੈ ਉਹਨੇ ਆਤਮ ਹੱਤਿਆ ਕਰ ਲਈ। ਤਾਂ ਸਾਡੇ ਨਾਲ ਚੇਅਰਮੈਨ ਸਾਹਿਬ ਨੇ, ਗੱਲ ਕਰਦੇ ਹਾਂ। ਸਰ, ਇਹ ਪਿੰਡ ਹੈਗਾ ਤੁਹਾਡਾ, ਇਹ ਕਿੰਨੇ ਵਜੇ ਦੀ ਘਟਨਾ, ਹੋਇਆ ਕੀ ਸੀ?
ਹਾਂ, ਮੇਰਾ ਜੀ ਇਹ ਮੇਰਾ ਜੱਦੀ ਪਿੰਡ ਆ ਜੀ ਕੋਠਾ ਗੁਰੂ, ਇਤਿਹਾਸਕ ਪਿੰਡ ਆ। ਔਰ ਸਾਡੇ ਪਿੰਡ ਕੋਠਾ ਗੁਰੂ ਤੋਂ ਸਰਦਾਬਾਦ ਦਾ ਪਰਿਵਾਰ ਸੀ, ਸਿੱਧੂ ਪਰਿਵਾਰ ਸੀਗਾ ਔਰ ਕਾਫੀ ਜ਼ਮੀਨ ਜਾਇਦਾਦ ਸਾਰਿਆਂ ਕੋਲ ਹੀ। ਤੇ ਜਿਸ ਨੇ ਗੋਲੀ ਚਲਾਈ ਹੈ ਗੁਰਸ਼ਰਨ, ਉਹ ਮੇਰਾ ਹਮ ਜਮਾਤੀ ਸੀ, ਮੇਰੇ ਨਾਲ ਪੜ੍ਹਦਾ ਰਿਹਾ। ਇਹਦੇ ਚਾਚੇ ਦਾ ਮੁੰਡਾ ਸੀਗਾ ਗੁਰਸ਼ਾਂਤ। ਆਪਸ ਦੇ ਵਿੱਚ ਇਹਨਾਂ ਦਾ ਕਾਫੀ ਲੰਮੇ ਸਮੇਂ ਤੋਂ ਤਣਾਅ ਰਹਿੰਦਾ ਸੀਗਾ ਸ਼ਰੀਕੇਬਾਜ਼ੀ ਤੌਰ ਤੇ। ਤੇ ਅੱਜ ਮਨਿੰਦਰ ਸਿੰਘ ਨਿੰਦੀ, ਉਸ ਦੀ ਬਰਸੀ ਸੀ ਪਹਿਲੀ, ਸਾਹਮਣੇ ਘਰ ਆ ਉਹਨਾਂ ਦਾ, ਤੇ ਅੱਜ ਭੋਗ ਪੈਣਾ ਸੀਗਾ, ਸਾਰੇ ਪਿੰਡ ਦੇ ਪਤਵੰਤੇ ਸੱਜਣ ਇੱਥੇ ਆਉਣਾ ਸੀਗਾ। ਤੇ ਗੁਰਸ਼ਾਂਤ ਵੀ ਜਦੋਂ ਸਵੇਰੇ ਇੱਥੇ ਮੱਥਾ ਟੇਕਣ ਆਇਆ ਤੇ ਉਸ ਤੇ ਉਸਨੇ ਫਾਇਰ ਕੀਤਾ, ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਤੇ ਜਿਹੜਾ ਵੀ ਬੰਦਾ ਫਿਰ ਉਹਨੂੰ ਚੱਕਣ ਵਾਸਤੇ, ਫਸਟ ਏਡ ਵਾਸਤੇ ਉਹਨੂੰ ਚੱਕਣ ਜਾਂਦਾ ਸੀਗਾ, ਤੇ ਉਸ ਤੇ ਗੁਰਸ਼ਰਨ ਵੱਲੋਂ ਫਾਇਰਿੰਗ ਕੀਤੀ ਜਾਂਦੀ ਸੀ। ਭੋਲਾ ਸਿੰਘ ਸਾਡੇ ਪਿੰਡ ਦਾ ਇੱਕ ਬੜਾ ਸ਼ਰੀਫ ਪਰਿਵਾਰ ਹੈ, ਵੱਡੇ ਘਰ ਵਾਲੇ ਬਾਈ ਦੇ, ਉਹਦੀ ਡੈਥ ਹੋ ਗਈ। ਤੇ ਘੋਨਾ ਸਿੰਘ ਆ, ਇਹਨਾਂ ਦਾ ਗੁਆਂਢੀ ਹੈ, ਉਹ ਕਾਫੀ ਸਖਤ ਜ਼ਖਮੀ ਆ, ਦੇਸ਼ ਦੇ ਵਿੱਚ ਹਸਪੀਟਲ ਦੇ ਵਿੱਚ ਹੈ। ਉਸ ਤੋਂ ਬਾਅਦ ਸਾਰੇ ਪਿੰਡ ਦੇ ਆਏ, ਪੁਲਿਸ ਨੂੰ ਇਨਫੋਰਮ ਕੀਤਾ, ਐਸਪੀ ਸਾਹਿਬ ਆਏ, ਡਿਪਟੀ ਸਾਹਿਬ ਆਏ, ਭਗਤੇ ਦੀ ਪੁਲਿਸ ਆਈ, ਸਾਰੇ ਵੱਡੀ ਗਿਣਤੀ ਪੁਲਿਸ ਸਾਹਿਬਾਨ ਆਏ। ਉਹਨਾਂ ਨੇ ਫਿਰ ਘੇਰਾਬੰਦੀ ਕਰਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹ ਅੰਦਰ ਚਲਾ ਗਿਆ। ਤੇ ਉੱਥੇ ਉਹਨੇ ਬਾਬੇ ਵਾਲਾ ਕਮਰਾ ਹੈ, ਬਾਬੇ ਦੀ ਪੂਜਾ ਵਾਲਾ, ਉੱਥੇ ਜਾ ਕੇ ਫਿਰ ਉਹਨੇ ਆਪਣੀ 12 ਬੋਰੀ ਜਿਹੜੀ ਰਾਈਫਲ ਹੈ ਉਸ ਦੇ ਨਾਲ ਸੁਸਾਈਡ ਕੀਤੀ ਹੈ।
ਸਰ, ਤੁਸੀਂ ਪਿੰਡ 'ਚ ਸੀਗੇ, ਕੋਈ ਸੁਣਿਆ ਸੀ ਫਾਇਰਿੰਗ ਦੀ ਆਵਾਜ਼ ਕਿੱਧਰੋਂ ਆ?
ਹਾਂ, ਮੈਂ ਸਵੇਰੇ ਜਦੋਂ ਮੈਨੂੰ ਪਤਾ ਲੱਗਿਆ, ਜਦੋਂ ਮੈਂ ਘਰੇ ਬੈਠਾ ਸੀਗਾ, ਪਤਾ ਲੱਗਿਆ, ਫੋਨ ਗਿਆ, ਨਾਲ ਦੀ ਨਾਲ ਐਸਐਚਓ ਸਾਹਿਬ ਨਾਲ ਗੱਲ ਹੋਈ, ਡਿਪਟੀ ਸਾਹਿਬ ਨਾਲ ਗੱਲ ਹੋਈ, ਐਸਐਸਪੀ ਸਾਹਿਬ ਨਾਲ ਗੱਲ ਹੋਈ ਤੇ ਮੈਂ ਬਿਲਕੁਲ ਮੌਕੇ ਤੇ ਆਇਆ ਜੀ। ਬਿਲਕੁਲ ਅਸੀਂ ਸਾਰਾ ਸਾਡੇ ਅੱਖੀਂ ਦੇਖਿਆ ਸਾਰਾ ਕੁਝ ਜੀ।
ਕਿੰਨੀ ਕਿੰਨੀ ਕੁ ਆਵਾਜ਼ ਸੀ, ਗੋਲੀਆਂ ਕਿੰਨੀਆਂ ਕੁ ਤੁਹਾਡੇ ਹਿਸਾਬ ਨਾਲ ਚਲਾਈਆਂ?
ਗੋਲੀਆਂ ਜਿਹਨੇ ਘੱਟੋ ਘੱਟ ਮੇਰੇ ਹਿਸਾਬ ਨਾਲ 15-20 ਫਾਇਰ ਨੇ ਕੀਤੇ ਆ। ਹਾਂ, 15-20 ਫਾਇਰ ਕੀਤੇ ਨੇ। ਫਿਰ ਪੁਲਿਸ ਆਏ, ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਫਿਰ ਐਂਡ ਤੇ ਸਾਰੇ ਜੋ ਡਿਪਟੀ ਸਾਹਿਬ ਆਏ, ਉਸ ਤੋਂ ਬਾਅਦ ਇਹ ਭੱਜ ਕੇ ਉੱਤੋਂ ਥੱਲੇ ਆ ਗਿਆ। ਥੱਲੇ ਬਾਬੇ ਪੂਜਾ ਰੂਮ ਹੈ, ਉਸ ਦੇ ਵਿੱਚ ਜਾ ਕੇ ਉਹਨੇ ਉੱਥੇ ਆਪਦੀ 12 ਬੋਰ ਰਾਈਫਲ ਦੇ ਨਾਲ ਸੁਸਾਈਡ ਕੀਤੀ ਹੈ ਇੱਥੇ ਫਾਇਰ ਮਾਰ ਕੇ।
ਤੇ ਪਰਿਵਾਰ ਦੇ ਵਿੱਚ ਇੱਥੇ ਜਿੱਥੇ ਅਸੀਂ ਖੜੇ ਹਾਂ, ਇਹ ਕੋਈ ਲੇਡੀਜ਼ ਸੀਗੀਆਂ ਅੰਦਰ ਪਰਿਵਾਰ ਦੀਆਂ?
ਹਾਂਜੀ, ਉਹਦੀ ਵਾਈਫ ਆ ਜੀ, ਉਹਦੀ ਵਾਈਫ ਆ, ਉਹ ਵੀ ਉਹਨਾਂ ਨੂੰ ਵੀ ਆਪਦੇ ਬਚਾਉਣ ਵਾਸਤੇ ਕਮਰੇ ਦੇ ਵਿੱਚ ਬੰਦ ਕੀਤਾ। ਉਹਦਾ ਫਾਦਰ ਆ, ਬਜ਼ੁਰਗ ਹੈ, ਹੈਂਡੀਕੈਪ, ਲੱਤ ਕੱਟੀ ਵੀ ਹੈ, ਉਸ ਤੇ ਵੀ ਹਮਲਾ ਕਰਨ ਦੀ ਉਹਨੇ ਕੋਸ਼ਿਸ਼ ਕੀਤੀ।
ਜਿਹੜੇ ਜਿਨ੍ਹਾਂ ਨੂੰ ਇਹਨੇ ਗੋਲੀਆਂ ਮਾਰੀਆਂ, ਉਹ ਇੱਥੇ ਕਿਵੇਂ ਇੱਥੇ ਰਹਿੰਦੇ ਆ ਜਾਂ ਇੱਥੇ ਕੰਮ ਰਿਸ਼ਤੇਦਾਰੀ ਹੋਵੇ?
ਗੋਲੀਆਂ ਜਿਹੜੇ ਮਾਰੇ ਸਾਹਮਣੇ ਗੁਆਂਢੀ ਘਰ ਚ ਮਾਰੇ, ਜਿਹੜਾ ਸਾਹਮਣਾ ਘਰ ਆ ਇੱਧਰਲੇ ਪਾਸੇ, ਉੱਥੇ ਬਾਬਾ ਜੀ ਦਾ ਪ੍ਰਕਾਸ਼ ਸੀਗਾ। ਅੱਜ ਇਹਦਾ ਚਾਚਾ ਜਿਹੜਾ
ਯਾਨੀ ਅਸੀਂ ਚੁਬਾਰਾ ਇਸ ਵਕਤ ਜਿੱਥੇ ਖੜੇ ਹਾਂ, ਇਹ ਚੁਬਾਰੇ ਦੇ ਉੱਤੋਂ ਉਹਨੇ ਫਾਇਰਿੰਗ ਨਾਲ ਵਾਲੇ ਘਰ 'ਚ ਕੀਤੀ ਹੈ।
ਹਾਂ, ਨਾਲ ਵਾਲੇ ਘਰ ਦੇ ਗੇਟ ਤੇ ਉੱਥੇ ਜਦੋਂ ਮੱਥਾ ਟੇਕਣ ਬਾਬੇ ਦੀ ਸਵਾਰੀ ਆ, ਉੱਥੇ ਗੁਰਸ਼ਾਂਤ ਵੀ ਆਇਆ ਸੀ ਤੇ ਗੁਰਸ਼ਾਂਤ ਤੇ ਫਾਇਰ ਕੀਤਾ।
ਗੇਟ ਤੇ।
ਜਦੋਂ ਗੁਰਸ਼ਾਂਤ ਤੇ ਫਾਇਰ ਦੋ ਤਿੰਨ ਫਾਇਰ ਕੀਤੇ, ਡਿੱਗ ਪਿਆ, ਤਾਂ ਜਿਹੜੇ ਉੱਥੇ ਲੋਕ ਸੀ ਉਹਨਾਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਵੀ ਚੱਕਦਾ ਸੀਗਾ ਉਸ ਤੇ ਉਹਨੇ ਫਾਇਰਿੰਗ ਕੀਤੀ। ਭੋਲਾ ਸਿੰਘ ਦੀ ਡੈੱਡ ਬੋਡੀ ਪੁਲਿਸ ਨੇ ਆ ਕੇ ਚੁਕਵਾਈ ਆ। ਇੱਕ ਘੰਟਾ ਕਿਸੇ ਨੂੰ ਉਹਨੇ ਡੈੱਡ ਬੋਡੀ ਚੱਕਣ ਦਿੱਤੀ। ਜਿਹੜਾ ਵੀ ਡੈੱਡ ਬੋਡੀ ਦੇ ਨੇੜੇ ਹੁੰਦਾ ਸੀ ਉਹ ਤੇ ਫਾਇਰ ਕਰਦਾ ਸੀ, ਕਿਉਂਕਿ ਉਹ ਉੱਪਰ ਬੈਠਾ ਸੀਗਾ। ਸੋ ਇਸ ਕਰਕੇ
ਤੁਸੀਂ ਜਦੋਂ ਇੱਥੇ ਪਹੁੰਚੇ ਸੀ, ਕੀ ਮਾਹੌਲ ਕੀ ਸੀ ਉਸ ਵਕਤ?
ਜਦੋਂ ਮੈਂ ਪਹੁੰਚਿਆ ਸੀ, ਗੁਰਸ਼ਾਂਤ ਨੂੰ ਤੋਂ ਲੈ ਕੇ ਚਲੇ ਜਾ ਚੁੱਕੇ ਸੀਗੇ ਤੇ ਭੋਲਾ ਸਿੰਘ ਡੈੱਡ ਬੋਡੀ ਇੱਥੇ ਪਈ ਸੀ।
ਕਿਉਂਕਿ ਰਿਸਕ ਤਾਂ ਬਹੁਤ ਸੀ।
ਫਿਰ ਅਸੀਂ ਪਿੰਡ ਦੇ, ਹਾਂ ਬਿਲਕੁਲ ਗੇਟ ਤੇ ਪਈ ਸੀ। ਅਸੀਂ ਵੀ ਕੋਸ਼ਿਸ਼ ਕੀਤੀ, ਫਿਰ ਫਾਇਰ ਕਰਦਾ ਸੀ। ਫਿਰ ਸਾਰਿਆਂ ਨੇ ਸੇਫਟੀ ਸਮਝਦੇ ਹੋਏ ਪੁਲਿਸ ਨੂੰ ਫੋਨ ਕੀਤਾ, SHO ਸਾਹਿਬ ਆਏ, ਫਿਰ ਡਿਪਟੀ ਸਾਹਿਬ ਨੇ ਆ ਕੇ ਉਹਦੀ ਡੈੱਡ ਬੋਡੀ ਚੁਕਾਈ।
ਕੀ ਸਰ, ਮੈਂਟਲੀ ਕਹਿੰਦੇ ਕੋਈ ਪ੍ਰੋਬਲਮ ਸੀ, ਕੋਈ ਡਿਸਟਰਬ ਸੀਗਾ, ਇਹ ਪੁਰਾਣੀ ਸੀ ਜਾਂ ਹੁਣ ਕੋਈ ਦਿੱਕਤ ਹੋਈ ਹੈ?
ਇਹਨੂੰ ਜੀ ਕਾਫੀ ਨਾ ਇਹ ਆਪ ਦੇ ਘੁੱਟਿਆ ਘੁੱਟਿਆ ਰਹਿੰਦਾ ਸੀਗਾ, ਮਤਲਬ ਬਾਹਰ ਕਿਸੇ ਨਾਲ ਵਾਧੂ ਗੱਲ ਨਹੀਂ ਕਰਦਾ ਸੀਗਾ। ਮੇਰਾ ਨਾਲ ਕਲਾਸ ਫੈਲੋ ਸੀਗਾ, ਮੇਰੇ ਕੋਲ ਵੀ ਕਿਤੇ ਕਿਤੇ ਜਾ ਵੜਦਾ ਸੀ। ਧਾਰਮਿਕ ਬਿਰਤੀ ਸੀ ਇਹਦੀ। ਇੱਥੇ ਸਾਡੇ ਬਾਬੇ ਆ 68 ਵਾਲੇ, ਹਾਂ 68 ਵਾਲੇ ਗੁਰੂ ਨਾਨਕਸਰ ਵਾਲੇ, ਉਹਨਾਂ ਦਾ ਪੱਕਾ ਸ਼ਰਧਾਲੂ ਸੀ, ਉੱਥੇ ਜੁੜਿਆ ਵਾ ਸੀ ਬੜੇ ਲੰਮੇ ਸਮੇਂ, ਸਾਰਾ ਪਰਿਵਾਰ ਉੱਥੇ ਜਾਂਦਾ ਸੀ। ਇਹਨੇ ਸ਼ਾਦੀਆਂ ਵੀ ਦੋ ਤਿੰਨ ਕਰਾਈਆਂ, ਮਤਲਬ ਹਾਂ ਹਾਂ ਹਾਂਜੀ ਹਾਂਜੀ ਹਾਂ, ਦੋ ਤਿੰਨ ਵਿਆਹ।
ਕਿੰਨੇ? ਦੋ ਤਿੰਨ ਵਿਆਹ ਇਹਦੇ ਹੋਏ।
ਪਹਿਲਾਂ ਡਿਵੋਰਸ ਹੋਇਆ, ਉਹਦੇ ਵਿੱਚ ਵੀ ਅਸੀਂ ਸੀਗੇ, ਤੇ ਹੁਣ ਵੀ ਇਹਨੇ ਕਿਸੇ ਬਾਹਰਲੇ ਸਟੇਟ ਦੀ ਬੀਬੀ ਆ, ਉਸ ਦੇ ਨਾਲ ਇਹਦੀ ਪਿਛਲੇ 3-4 ਸਾਲ ਪਹਿਲਾਂ ਸ਼ਾਦੀ ਹੋਈ ਸੀ।
ਫਿਰ ਰੰਜਿਸ਼ ਕੀ ਦੱਸਦੇ ਆ? ਕੀ ਰੰਜਿਸ਼ ਸੀ ਇਹਨਾਂ ਦੀ ਆਪਣੀ ਕੋਈ?
ਰੰਜਿਸ਼ ਇੱਕ ਪੇਂਡੂ ਸਰੀਕੇਬਾਜ਼ੀ ਕਹਿ ਲਓ ਜੀ, ਮਾੜੇ ਆਪਸ ਦੇ ਵਿੱਚ ਜ਼ਮੀਨ, ਕਿਉਂਕਿ ਸਾਂਝਾ ਪਹਿਲਾਂ ਇਹਨਾਂ ਦੇ ਦਾਦੇ ਇਕੱਠੇ ਸੀਗੇ, ਸਾਂਝਾ ਟੱਕ ਸੀ ਜ਼ਮੀਨ ਦਾ ਜੀ। ਉੱਥੇ ਜ਼ਮੀਨ ਨੂੰ ਲੈ ਕੇ ਥੋੜ੍ਹਾ ਬਹੁਤਾ ਵਿਵਾਦ ਹੋ ਜਾਂਦਾ ਸੀਗਾ। ਇਹ ਹੋਰ ਤਰ੍ਹਾਂ ਦੇ ਵਿਚਾਰ ਸੀ ਇਹਦੇ, ਉਹ ਗੁਰਸ਼ਾਂਤ ਦੇ ਵਿਚਾਰ ਹੋਰ ਤਰ੍ਹਾਂ ਦੇ ਸੀਗੇ, ਮਤਭੇਦ ਰਹਿੰਦਾ ਸੀਗਾ ਜੀ। ਬਸ ਮੈਂ ਇਹੀ ਸਮਝਦਾ ਵੀ ਇਹ ਵਿਚਾਰਕ ਮਤਭੇਦ ਲਾ ਲਓ, ਜ਼ਮੀਨ ਦਾ ਆਪਸੀ ਮਤਲਬ ਰੰਜਿਸ਼ਬਾਜੀ ਰਹਿੰਦੀ ਸੀਗੀ। ਇਸ ਕਰਕੇ ਅੱਜ ਇਹਨੇ ਮੌਕੇ ਦਾ ਫਾਇਦਾ ਉਠਾ ਲਿਆ ਵੀ ਸਾਰੇ ਬੰਦੇ ਇੱਥੇ, ਉਹਨੂੰ ਪਤਾ ਸੀਗਾ ਵੀ ਮੱਥਾ ਟੇਕ ਕੇ ਇੱਥੇ ਆਊਗਾ। ਤੇ ਹਾਂ, ਉਹਦੀ ਆਪ।
ਆਪਣੀ ਵੀ ਮੌਤ ਹੋ ਗਈ।